ਇਹ ਪਿਛਲੇ ਦਿਨੀ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਇੱਕ ਛੋਟੇ ਬੱਚੇ ਨੂੰ ਇੱਕ ਨੌਜਵਾਨ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ, ਜਿਹਦੀ ਬਾਅਦ 'ਚ ਵੀਡੀਓ ਵੀ ਵਾਇਰਲ ਹੋਈ। ਜਦੋਂ ਹੀ ਪੁਲਿਸ ਨੂੰ ਇਹਦੀ ਸੂਚਨਾ ਮਿਲੀ ਤਾਂ ਮੁਕੱਦਮਾ ਨੰਬਰ 217 ਮਿਤੀ 30/9/2024 ਨੂੰ ਅਸੀਂ ਦਰਜ ਕਰ ਲਿਆ ਸੀਗਾ। ਉਸ ਤੋਂ ਬਾਅਦ ਇਹਦੀ ਵੀਡੀਓ ਵੀ ਵਾਇਰਲ ਹੋ ਗਈ ਅਤੇ ਸਾਰੇ ਲੋਕਾਂ ਦੇ ਵਿੱਚ ਬੜਾ ਇਹਦੇ ਬਾਰੇ ਗੁੱਸਾ ਪਾਇਆ ਜਾ ਰਿਹਾ ਸੀ। ਬਹੁਤ ਹੀ ਇੱਕ ਛੋਟੇ ਬੱਚੇ ਨੂੰ ਬੰਦਾ ਬੇਰਹਿਮੀ ਨਾਲ ਕੁੱਟ ਰਿਹਾ। ਉਹਦੀ ਉਸੇ ਦਿਨ ਤੋਂ ਭਾਲ ਕਰ ਰਹੇ ਸੀ। ਐਸਐਸਪੀ ਸਾਹਿਬ ਨੇ ਬੜੀ ਸਖਤ ਹਦਾਇਤ ਸੀਗੀ ਵੀ ਇਹ ਕੇਸ ਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਐਸਐਚਓ ਮਟੌਰ ਨੇ ਬੜੀ ਮਿਹਨਤ ਕਰਕੇ ਉਹ ਬੰਦਾ ਟਰੇਸ ਕੀਤਾ। ਇਹਦਾ ਨਾਂ ਹੈਗਾ, ਜਿਹੜਾ ਦੋਸ਼ੀ ਹੈ, ਜਹਾਂ ਸ਼ੇਰ ਸਿੰਘ, son of Paramjit Singh, resident of ਮਕਾਨ ਨੰਬਰ 635, ਫੇਜ਼ 3A, Mohali.
ਜੀ।
ਅਤੇ ਹੁਣ ਇਹਨੂੰ ਅੱਜ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਹੈਗੇ ਹਾਂ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ, ਕੱਲ੍ਹ ਨੂੰ ਅਦਾਲਤ ਪੇਸ਼ ਕਰਕੇ ਕੀਤੀ ਜਾਊਗੀ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਇਆ ਕਿ ਕਿਉਂ ਮਾਰਿਆ, ਕਿਉਂ ਸੀ, ਰੀਜ਼ਨ ਕੀ ਸੀਗੇ? ਬੜੀ ਸੀਸੀਟੀਵੀ।
ਨਹੀਂ, ਜਿਹੜੇ ਇਹਦੇ ਮਾਰਨ ਦਾ ਰੀਜ਼ਨ ਹੈਗਾ, ਕਿਉਂਕਿ ਹੁਣੇ ਹੀ ਗ੍ਰਿਫਤਾਰ ਕੀਤਾ ਥੋੜ੍ਹੀ ਦੇਰ ਪਹਿਲਾਂ, ਅਤੇ ਉਹ ਅਸੀਂ ਡਿਟੇਲ ਨਾਲ ਇਹਨੂੰ ਸਾਰੀ ਪੁੱਛਗਿੱਛ ਕਰਕੇ ਜਦੋਂ ਬਿਯੋਂਡ ਡਾਊਟ ਕਲੀਅਰ ਹੋ ਜਾਊਗਾ ਵੀ ਆਹ ਵਜ੍ਹਾ ਸੀ, ਫੇਰ ਹੀ ਦੱਸ ਸਕਦੇ ਹੈਗੇ ਹਾਂ ਹਜੇ।
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ, ਪ੍ਰੋਫਾਈਲ ਕੀ ਹੈ ਇਹਦੀ, ਜਿਹੜਾ ਬੰਦਾ ਫੜਿਆ ਹੈ?
ਇਹਦਾ ਫਾਦਰ ਤਾਂ ਰਿਟਾਇਰਡ ਪੀਸੀਐਸ ਆਫੀਸਰ ਹੈਗਾ, ਬਟ ਆਪ ਇਹ ਵਿਹਲਾ ਹੀ ਹੈ।
ਜੀ।
ਉਮਰ ਇਹਦੀ 33-34 ਸਾਲ ਹੈ, ਲੇਕਿਨ ਵਿਹਲੜ ਹੀ ਹੈ।
ਕਿੰਨਾ ਕੁ ਪੜ੍ਹਿਆ ਸਰ? ਕੋਈ ਐਜੂਕੇਟਡ ਹੈ ਇਹ?
ਐਜੂਕੇਸ਼ਨ ਤੇ ਸਰ ਕੀ ਨੰਬਰ ਹੈ?
ਹਾਂਜੀ, ਗ੍ਰੈਜੂਏਟ ਵਗੈਰਾ ਕਰ ਲਿਆ।
ਗ੍ਰੈਜੂਏਸ਼ਨ ਕੀਤੀ ਹੋਈ ਹੈ, ਨਾਰਮਲ ਪੜ੍ਹਾਈ ਕੀਤੀ ਹੋਈ ਹੈ।
ਇਹ ਕਿਤੇ ਜੌਬ ਕਰਦਾ ਹੈ ਜਾਂ?
ਬਟ ਨਹੀਂ, ਵਿਹਲਾ ਵਿਹਲਾ ਜੀ, ਵਿਹਲੜਾ ਹੈ।
ਠੀਕ ਹੈ।
ਤੇ ਸਰ, ਕੋਈ ਡੌਗ ਡੁਗ ਵੀ ਰੱਖਿਆ ਸੀ ਘਰ ਦੇ ਵਿੱਚ ਇਹਨਾਂ ਕੋਈ?
ਡੌਗਸ ਬਾਰੇ ਹਲੇ ਨਾ ਡਿਟੇਲ ਅਸੀਂ ਕਰ ਰਹੇ ਹਾਂ ਉਹਦੀ ਇਨਵੈਸਟੀਗੇਸ਼ਨ, ਵੀ ਉਹ ਪਹਿਲਾਂ ਵੀਡੀਓ 'ਚ ਹੀ ਸੀਗਾ ਵੀ ਕੁੱਤੇ ਕਰਕੇ ਹੋਇਆ ਜਾਂ ਕਿਸ ਵਜ੍ਹਾ ਕਰਕੇ ਹੋਇਆ ਜਾਂ ਇਹਨੂੰ ਕੋਈ ਪੁਰਾਣਾ ਗੁੱਸਾ ਸੀ ਜਾਂ ਵਟਐਵਰ ਦਾ ਰੀਜ਼ਨਸ, ਉਹ ਆਪਾਂ ਸਾਰੀ ਤਫਤੀਸ਼ ਕਰਕੇ ਹੀ ਦੱਸ ਸਕਾਂਗੇ, ਹਾਲੇ ਨਹੀਂ ਇਸ।
ਠੀਕ ਸਰ, ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਪੁਲਿਸ, ਕਿਉਂਕਿ ਪੁਲਿਸ ਲੋਕਾਂ ਦੇ ਨਾਲ ਮਿਲਦੀ ਹੈ, ਰੈਸੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਮੀਟਿੰਗਸ ਕਰਦੀ ਹੈ, ਕਮਿਊਨਿਟੀ ਪੁਲਿਸ, ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ ਅਵੇਅਰ?
ਦੇਖੋ, ਇਹਦੇ ਵਾਸਤੇ ਸਭ ਤੋਂ ਤਾਂ ਜਿਹੜੀ ਬੇਸਿਕ ਜਿਹੜੀ ਇਫੈਕਟਿਵ ਚੀਜ਼ ਹੈ, ਉਹ ਕਮਿਊਨਿਟੀ ਪੁਲਿਸਿੰਗ ਹੈ, ਜਿਹਦੇ ਬਾਰੇ ਆਪਾਂ ਬਾਰ-ਬਾਰ, ਤੁਸੀਂ ਵੀ ਸਾਡੇ ਨਾਲ ਸਹਿਯੋਗ ਕਰਦੇ ਹੋ, ਅਸੀਂ ਸੈਮੀਨਾਰ ਵੀ ਕਰਦੇ ਹਾਂ, ਪਬਲਿਕ ਮੀਟਿੰਗਸ ਵੀ ਕਰਦੇ ਹਾਂ। ਕਮਿਊਨਿਟੀ ਪੁਲਿਸਿੰਗ ਜਿਹੜੀ ਹੈਗੀ ਹੈ modern society the is a very essential need. ਇਸ ਤੋਂ ਬਿਨਾਂ ਨਹੀਂ ਕੰਮ ਚੱਲ ਸਕਦਾ। ਜੇ ਆਪਾਂ ਉਹ ਕਹਿੰਦੇ ਨੇ ਨਾ ਵੀ "You scratch my back, I'll scratch your back", ਠੀਕ ਹੈ। ਜਿੰਨਾ ਚਿਰ ਆਪਾਂ ਇੱਕ ਦੂਜੇ ਦੇ ਨਾਲ ਨਹੀਂ ਖੜ੍ਹਦੇ, ਆਪਾਂ ਨੂੰ ਜਿੱਥੇ ਕੋਈ ਗਲਤ ਕੰਮ ਹੋ ਰਿਹਾ ਉਹਦੀ ਆਪਾਂ ਰਿਪੋਰਟ ਨਹੀਂ ਕਰਦੇ, ਉਹਦਾ ਧਿਆਨ ਨਹੀਂ ਰੱਖਦੇ। ਦੇਖੋ, ਇੱਕ ਬੱਚੇ ਨੂੰ ਕੁੱਟ ਰਿਹਾ, ਇਹਦੇ 'ਚ ਕਿਹੜਾ ਕੋਈ ਮਤਲਬ ਰੋਕਟ ਸਾਇੰਸ ਹੈਗੀ ਹੈ ਵੀ ਕੌਣ ਧੱਕਾ ਕਰ ਰਿਹਾ?
ਰਾਈਟ।
ਤਾਂ ਇਮੀਡੀਏਟਲੀ ਰਿਪੋਰਟ ਹੋ ਸਕਦੀ ਹੈ ਗੱਲ, ਠੀਕ ਹੈ ਨਾ? ਲੇਕਿਨ ਸਾਡੇ ਕੋਲ ਸੂਚਨਾ ਆਉਂਦੀ ਹੈ, ਫਿਰ ਮਤਲਬ 2 ਘੰਟੇ ਬਾਅਦ, 4 ਘੰਟੇ ਬਾਅਦ। ਫਿਰ ਆਪਾਂ ਦੇਖੋ, ਅਸੀਂ ਕਿਸੇ ਦਾ ਫਾਲਟ ਨਹੀਂ ਕੱਢ ਰਹੇ ਹੈਗੇ, ਬਟ ਸਾਨੂੰ ਸਾਰਿਆਂ ਨੂੰ ਰਿਸਪੋਂਸੀਬਲ ਸਿਟੀਜ਼ਨ ਬਣਨਾ ਪਊਗਾ। ਪੁਲਿਸ ਦੀ ਜਿਹੜੀ ਡਿਊਟੀ ਹੈ, ਉਹ ਤੋਂ ਆਪਾਂ ਨਹੀਂ ਭੱਜ ਰਹੇ ਹੈਗੇ। ਸਾਡੀ ਡਿਊਟੀ ਹੈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ, ਹਰ ਕ੍ਰਾਈਮ ਨੂੰ ਟਰੇਸ ਕਰਨਾ, ਹਰ ਅਕਿਊਜ਼ ਨੂੰ ਜਿਹੜਾ ਹੈਗਾ ਫੜ ਕੇ ਉਹਦੀ ਜਿਹੜੀ ਹੈਗੀ ਹੈ ਬਣਦੀ ਸਜ਼ਾ ਦਿਵਾਉਣੀ।
ਇਸ ਕੇਸ ਦੇ ਵਿੱਚ ਵੀ ਸਰ ਇੱਕ ਪਰਿਵਾਰ ਹੀ ਅੱਗੇ ਆਇਆ ਜਿਹਨੇ ਕਿ ਪੁਲਿਸ ਤੇ ਕੰਪਲੇਂਟ ਕੀਤੀ ਹੈ ਤੇ ਜਿਹਦੇ ਥਰੂ ਇਹ ਗੱਲ ਅੱਗੇ ਤੁਰੀ ਹੈ। ਉਹਦੇ ਥਰੂ ਮਤਲਬ ਉਸ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਹਾਂ, ਇਸ ਕੋਈ ਡਰਨ ਦੀ ਲੋੜ ਨਹੀਂ ਪੁਲਿਸ ਤੋਂ?
ਦੇਖੋ, it's very good.
ਕਿਉਂਕਿ ਲੋਕ ਡਰ ਜਾਂਦੇ ਨੇ ਜੀ ਕਿ ਅਸੀਂ ਪੁਲਿਸ ਦੇ ਵਿੱਚ ਨਾ ਜਾਈਏ ਜਾਂ ਕੋਈ ਸਾਡੇ ਨਾਲ ਕੋਈ ਗੱਲ।
It's very good of them. ਮੈਂ ਤਾਂ I appreciate this thing. ਆਪਾਂ ਦੇਖੋ, ਹਮੇਸ਼ਾ ਤੁਸੀਂ ਸਾਡੇ ਨਾਲ ਹੀ ਆਪਾਂ ਰੋਜ਼ ਪੁਲਿਸਿੰਗ 'ਚ ਤੁਸੀਂ ਇਨਵੋਲਵ ਰਹਿੰਦੇ ਹੈਗੇ ਹੋ ਵੀ ਜਦੋਂ ਕੋਈ ਘਟਨਾ ਹੁੰਦੀ ਹੈ, ਨਾਰਮਲੀ ਉਹਦੇ ਵਾਰਸ ਹੀ ਕੰਪਲੇਨੈਂਟ ਬਣਦੇ ਨੇ। ਐਕਸੀਡੈਂਟ ਹੁੰਦਾ ਹੈ, ਐਕਸੀਡੈਂਟ ਦਾ ਬੰਦਾ ਜਾਂਦਾ, ਉਹਦੇ ਘਰ ਦੇ ਨਾਲ ਥੋੜ੍ਹਾ ਹੁੰਦੇ ਨੇ। ਪਰ ਤੁਸੀਂ ਵੀ ਦੇਖਦੇ ਹੋ ਵੀ ਉਹਦਾ ਜਿਹੜਾ ਉਹਦੇ ਪੇਰੈਂਟਸ ਨੇ, ਭਰਾ ਹੈ ਜਾਂ ਉਹਦੇ ਬੱਚੇ ਨੇ, ਉਹੀ ਆ ਕੇ ਕੰਪਲੇਨੈਂਟ ਬਣਦੇ ਨੇ। ਜਿਹੜਾ ਨਾਰਮਲ ਸਿਟੀਜ਼ਨ ਹੈ, ਉਹ ਆਪਾਂ ਸਮਝਦੇ ਹਾਂ ਵੀ ਯਾਰ ਮੇਰਾ ਟਾਈਮ ਖਰਾਬ ਹੋਊਗਾ। ਬਟ ਦੇਖੋ, ਕੁਛ ਕੰਮਾਂ ਵਾਸਤੇ ਆਪਾਂ ਨੂੰ ਜ਼ਿੰਮੇਵਾਰੀ ਤਾਂ ਲੈਣੀ ਪਊਗੀ। ਜੇ
ਸਰ, ਹੁਣ ਇਸ ਕੇਸ ਦੇ ਵਿੱਚ ਇਹ ਬੱਚੇ ਦੇ ਪੇਰੈਂਟਸ ਨੇ ਕੰਪਲੇਂਟ ਕੀਤੀ ਸੀ ਪੁਲਿਸ ਨੂੰ?
ਨਹੀਂ, ਇਹ ਅਮਰੀਕ ਸਿੰਘ ਬਾਦਸ਼ਾਹ ਹੈਗੇ ਨੇ ਉੱਥੇ, ਰੈਜ਼ੀਡੈਂਟ ਆਫ ਫੇਸ 3 ਏ।
ਹਾਂਜੀ। ਹਾਂਜੀ।
ਇਹ ਬੱਚਾ ਤਾਂ ਜਿਹੜਾ ਨਾ ਹੈਗੇ, ਇਹਦੇ ਜਿਹੜੇ ਪੇਰੈਂਟਸ ਨੇ ਉਹ ਲੇਬਰਰਸ ਹੈਗੇ ਨੇ ਉੱਤਰਾਖੰਡ ਤੋਂ।